The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕਲਕੱਤਾ ਡਾਕਟਰਨੀ ਨਾਲ ਕੀ ਕੀ ਵਾਪਰਿਆ, ਜ਼ੁਲਮ ਦੀਆਂ ਸਾਰੀਆਂ ਹੱਦਾਂ ਜਿਹੜੀਆਂ ਨੇ ਪਾਰ ਹੋਈਆਂ ਨੇ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਲਗਾਤਾਰ ਜੇ ਗੱਲ ਕਰੀਏ, ਕਲਕੱਤਾ ਡਾਕਟਰਨੀ ਕਾਂਡ ਜਿਹੜਾ ਹੈ ਕਾਫੀ ਜ਼ਿਆਦਾ ਹੜਕੰਪ ਮਚਾ ਚੁੱਕਿਆ ਹੈ। ਹਾਲਾਂਕਿ ਕਾਫੀ ਲੋਕਾਂ ਦੀ ਜਿਹੜੀ ਹੈ ਰੂਹ ਤੱਕ ਕੰਬ ਗਈ ਹੈ। ਕੇਂਦਰੀ ਜਾਂਚ ਬਿਊਰੋ ਸੀਬੀਆਈ ਨੇ ਪੱਛਮੀ ਬੰਗਾਲ ਦੇ ਆਰਜੀ ਕਾਰ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਇੱਕ ਸਿੱਖਿਆਰਥੀ ਡਾਕਟਰ ਦੇ ਨਾਲ ਬਲਾਤਕਾਰ ਅਤੇ ਹੱਤਿਆ ਦੇ ਮਾਮਲੇ ਦੇ ਵਿੱਚ ਵੀਰਵਾਰ ਨੂੰ ਤਿੰਨ ਫੋਰੈਂਸਿਕ ਡਾਕਟਰਾਂ ਸਮੇਤ ਪੰਜ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ। ਇਨ੍ਹਾਂ ਡਾਕਟਰਾਂ ਨੇ ਹੀ 31 ਸਾਲਾ ਵਿਦਿਆਰਥੀ ਡਾਕਟਰ ਦਾ ਪੋਸਟਮਾਰਟਮ ਕੀਤਾ। ਮੈਡੀਕਲ ਕਾਲਜ ਦੇ ਵਿੱਚ ਬੁੱਧਵਾਰ ਦੇਰ ਰਾਤ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਗਈ ਭੰਨ-ਤੋੜ ਦੇ ਮਾਮਲੇ ਦੇ ਵਿੱਚ ਪੁਲਿਸ ਨੇ 9 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਸੀਬੀਆਈ ਸੂਤਰਾਂ ਦੇ ਅਨੁਸਾਰ ਆਰਜੀ ਕਾਰ ਹਸਪਤਾਲ ਦੇ ਸਾਬਕਾ ਸੁਪਰਡੈਂਟ ਸੰਜੇ ਵਸ਼ਿਸ਼ਟ ਅਤੇ ਛਾਤੀ ਦੀ ਦਵਾਈ ਵਿਭਾਗ ਦੇ ਡਾਕਟਰ ਅਰੁਣ ਦੱਤਾ ਚੌਧਰੀ ਸੰਮਨ ਮਿਲਣ ਤੋਂ ਬਾਅਦ ਸੀਬੀਆਈ ਦਫ਼ਤਰ ਦੇ ਵਿੱਚ ਪੇਸ਼ ਹੋਏ। ਅਧਿਕਾਰੀਆਂ ਨੇ ਦੱਸਿਆ ਹੈ ਕਿ ਪੋਸਟਮਾਰਟਮ ਕਰਨ ਵਾਲੇ ਤਿੰਨ ਫੋਰੈਂਸਿਕ ਡਾਕਟਰਾਂ ਰੀਨਾ ਦਾਸ, ਮੌਲੀ ਬੈਨਰਜੀ ਅਤੇ ਅਪੂਰਬਾ ਵਿਸ਼ਵਾਸ ਨੂੰ ਵੀ ਸੀਜੀਓ ਕੰਪਲੈਕਸ ਦੇ ਵਿੱਚ ਬੁਲਾਇਆ ਗਿਆ ਅਤੇ 4 ਘੰਟੇ ਤੋਂ ਵੱਧ ਪੁੱਛਗਿੱਛ ਕੀਤੀ ਗਈ ਹੈ। ਮੁੱਢਲੀ ਜਾਂਚ ਤਿੰਨ ਹੋਰ ਡਾਕਟਰਾਂ ਰਤਨਾ ਦੇਵਨਾਥ, ਦਿਆਂਸੀ ਰਾਏ ਅਤੇ ਅੰਤਿਆ ਬਰਮਨ ਨੇ ਮੈਜਿਸਟ੍ਰੇਟ ਦੀ ਮੌਜੂਦਗੀ ਦੇ ਵਿੱਚ ਕੀਤੀ ਹੈ। ਹਾਲਾਂਕਿ ਹਸਪਤਾਲ ਦੇ ਇੱਕ ਸੀਨੀਅਰ ਡਾਕਟਰ ਨੇ ਕਿਹਾ ਹੈ ਕਿ ਪੋਸਟਮਾਰਟਮ ਦੀ ਰਿਪੋਰਟ ਅਜੇ ਤੱਕ ਜਨਤਕ ਨਹੀਂ ਕੀਤੀ ਗਈ ਹੈ, ਜਿਸ ਨੂੰ ਕਲਕੱਤਾ ਹਾਈ ਕੋਰਟ ਦੇ ਸਾਹਮਣੇ ਰੱਖਿਆ ਜਾਵੇਗਾ। ਕੋਲਕਾਤਾ ਪੁਲਿਸ ਲਈ ਕੰਮ ਕਰਨ ਵਾਲੇ ਸੰਜੇ ਰਾਏ 31 ਨੂੰ 10 ਅਗਸਤ ਨੂੰ ਮੁੱਖ ਸ਼ੱਕੀ ਵਜੋਂ ਗ੍ਰਿਫਤਾਰ ਕੀਤਾ ਗਿਆ ਸੀ। ਦੱਸ ਦਈਏ ਕਿ ਦਿੱਲੀ ਤੋਂ ਸੀਬੀਆਈ ਟੀਮ ਨੇ ਬੁੱਧਵਾਰ ਦੁਪਹਿਰ ਮੌਕੇ ਦਾ ਦੌਰਾ ਕੀਤਾ ਤੇ ਹਸਪਤਾਲ ਦੇ ਕਈ ਕਰਮਚਾਰੀਆਂ ਤੋਂ ਪੁੱਛਗਿੱਛ ਵੀ ਕੀਤੀ ਹੈ। 9 ਅਗਸਤ ਨੂੰ ਕੌਣ ਡਿਊਟੀ ਤੇ ਸੀ, ਕੌਣ ਨਹੀਂ ਸੀ। ਸੂਤਰਾਂ ਮੁਤਾਬਕ ਜਾਂਚ ਏਜੰਸੀ ਦੀ ਅਪਰਾਧ ਸ਼ਾਖਾ ਦੀ ਟੀਮ ਨੇ ਵੀਰਵਾਰ ਸਵੇਰੇ ਤਾਲਾ ਥਾਣੇ ਦੇ ਇੰਚਾਰਜ ਅਧਿਕਾਰੀ ਅਭਿਜੀਤ ਮੰਡਲ ਤੋਂ ਵੀ ਪੁੱਛਗਿੱਛ ਕੀਤੀ ਹੈ। ਮੰਡਲ ਥਾਣਾ ਉਸੇ ਖੇਤਰ ਦੇ ਵਿੱਚ ਪੈਂਦਾ ਹੈ ਜਿੱਥੇ ਇਹ ਘਟਨਾ ਵਾਪਰੀ ਸੀ। ਸੀਬੀਆਈ ਸੂਤਰਾਂ ਨੇ ਦੱਸਿਆ ਹੈ ਕਿ ਇਸ ਘਟਨਾ ਦੀ ਜਾਂਚ ਲਈ ਕੋਲਕਾਤਾ ਪੁਲਿਸ ਵੱਲੋਂ ਬਣਾਈ ਗਈ ਐਸਆਈਟੀ ਦੇ ਮੈਂਬਰਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਹਸਪਤਾਲ ਤੋਂ ਕਾਲ ਦੇ ਸਮੇਂ ਨੂੰ ਨੋਟ ਵੀ ਕੀਤਾ ਗਿਆ ਹੈ। ਹਾਲਾਂਕਿ ਜਾਂਚ ਅਧਿਕਾਰੀਆਂ ਨੇ ਹਸਪਤਾਲ ਤੋਂ ਕਾਲ ਕੀਤਾ, ਉਸ ਨੂੰ ਉਸ ਦੀ ਧੀ ਦੀ ਮੌਤ ਬਾਰੇ ਸੂਚਿਤ ਕੀਤਾ ਗਿਆ। ਅਧਿਕਾਰੀਆਂ ਨੇ ਉਹਨਾਂ ਨੂੰ ਉਸ ਦੀ ਧੀ ਦੇ ਦੋਸਤਾਂ ਬਾਰੇ ਵੀ ਪੁੱਛਿਆ ਤੇ ਜਾਣਨ ਦੀ ਕੋਸ਼ਿਸ਼ ਵੀ ਕੀਤੀ। ਪੀੜਤ ਨੇ ਸਰਕਾਰੀ ਆਰਜੀ ਕਾਰ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਕਿਸੇ ਸਮੱਸਿਆ ਦੀ ਸ਼ਿਕਾਇਤ ਕੀਤੀ ਸੀ, ਜਿੱਥੇ ਉਹ ਪੋਸਟ ਗ੍ਰੈਜੂਏਟ ਸਿੱਖਿਆਰਥੀ ਡਾਕਟਰ ਸੀ। ਹਾਲਾਂਕਿ ਉਸ ਦੇ ਗੁਪਤ ਅੰਗ ਦੇ ਵਿੱਚੋਂ ਕੁਝ ਗ੍ਰਾਮ ਵੀਰਜ ਵੀ ਮਿਲਿਆ ਹੈ। ਉਸ ਦੀਆਂ ਅੱਖਾਂ ਦੇ ਵਿੱਚੋਂ ਕੰਚ ਦੇ ਟੁਕੜੇ ਵੀ ਮਿਲੇ ਨੇ। ਹੋ ਸਕਦਾ ਹੈ ਉਸ ਦੀ ਐਨਕ ਨੂੰ ਜ਼ੋਰ ਨਾਲ ਪਟਕਿਆ ਗਿਆ ਹੋਵੇ ਔਰ ਉਸ ਦੇ ਗਲੇ ਤੇ ਗਲਾ ਘੁੱਟਣ ਦੇ ਨਿਸ਼ਾਨ ਵੀ ਨੇ ਔਰ ਉਸ ਦੇ ਅੰਗਾਂ ਤੇ ਚੀਰੇ ਜਾਣ ਦੇ ਨਿਸ਼ਾਨ ਵੀ ਨੇ। ਹਾਲਾਂਕਿ ਉਸ ਡਾਕਟਰ ਦੇ ਨਾਲ ਕੀ ਕੁਝ ਹੋਇਆ, ਉਹ ਸੁਣ ਕੇ ਵੀ ਰੂਹ ਕੰਬ ਜਾਂਦੀ ਹੈ। ਹਾਲਾਂਕਿ ਕਲਕੱਤਾ ਡਾਕਟਰਨੀ ਕਾਂਡ ਦੇ ਵਿੱਚ ਜੋ ਕੁਝ ਹੋਇਆ, ਉਹ ਸਭ ਦੇ ਸਾਹਮਣੇ ਜਨਤਕ ਹੋ ਚੁੱਕਿਆ ਹੈ। ਕਈ ਥਾਵਾਂ ਤੇ ਜੇ ਗੱਲ ਕਰੀਏ ਤਾਂ ਉਸ ਦੇ ਇਨਸਾਫ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ। ਕੋਲਕਾਤਾ ਮਾਮਲਾ ਦੇ ਵਿੱਚ ਜੋ ਗੈਂਗ ਰੇਪ ਹੋਇਆ, ਹਾਲਾਂਕਿ ਡਾਕਟਰਾਂ ਦਾ ਦਾਅਵਾ ਹੈ ਹੋਰ ਵੀ ਲੋਕ ਸ਼ਾਮਲ ਨੇ। ਸਰੀਰ ਚੋਂ ਕੁਝ 150 ਤੋਂ ਮਿਲੀਮੀਟਰ ਜਿਹੜਾ ਹੈ, 1.50 ਮਿਲੀਮੀਟਰ ਜਿਹੜਾ ਵੀਰਜ ਮਿਲਿਆ। ਹਾਲਾਂਕਿ ਹੋ ਸਕਦਾ ਹੈ ਕਿ ਇੱਕ ਤੋਂ ਕਾਫੀ ਵਾਰ ਜਿਹੜਾ ਹੈ ਉਸ ਦਾ ਗੈਂਗ ਰੇਪ ਕੀਤਾ ਗਿਆ ਤੇ ਹਾਲਾਂਕਿ ਉਸ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਇਹ ਮੰਗ ਜਿਹੜੀ ਹੈ ਉਠਾਈ ਜਾ ਰਹੀ ਹੈ। ਪੰਜਾਬ ਦੇ ਵਿੱਚ ਵੀ ਔਰ ਪੂਰੇ ਦੇਸ਼ ਭਰ ਦੇ ਵਿੱਚ ਡਾਕਟਰਨੀ ਹੱਤਿਆ ਕਾਂਡ ਦੀ ਜਿਹੜੀ ਬਿਲਕੁਲ ਆਵਾਜ਼ ਹੈ ਉਸ ਦੇ ਇਨਸਾਫ ਦੀ ਉਠਾਈ ਜਾ ਰਹੀ ਹੈ। ਲੋਕਾਂ ਨੇ ਵੀ ਹਾਲਾਂਕਿ ਇਸ ਚੀਜ਼ ਨੂੰ ਬਿਲਕੁਲ ਵੱਡੇ ਪੱਧਰ ਤੇ ਉਠਾਇਆ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।